ਜਿਮਨੀ ਚੋਣ ਦੇ ਨਤੀਜੇ ਜੇ ਮੈਂ ਕਹਾਂ, ਜਿਹੜੀ ਹੁਣੇ ਪਿੱਛੇ ਮੈਂਬਰ ਪਾਰਲੀਮੈਂਟ ਦੀ ਚੋਣ ਹੋ ਕੇ ਹਟੀ ਹੈ, ਜੇ ਆਪਾਂ ਉਹ ਅੰਕੜਿਆਂ ਦੀ ਤੁਲਨਾ ਕਰਾਂਗੇ ਤਾਂ ਉਹ ਅੰਕੜਿਆਂ ਦੇ ਬਿਲਕੁਲ ਉਲਟ ਆਉਣਗੇ। ਚੰਨੀ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਲੋਕ ਸਭਾ ਦੇ ਵਿੱਚ ਭੇਜਿਆ, ਪਰ ਜੇ ਅੱਜ ਦੇ ਹਾਲਾਤਾਂ ਦੀ ਗੱਲ ਕਰਾਂ ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨੇ। ਸਾਡੇ ਉਮੀਦਵਾਰ ਮਹਿੰਦਰ ਭਗਤ ਜੀ, ਮੈਂ ਸਮਝਦਾ ਵੀ ਘੱਟੋ ਘੱਟ 15 ਤੋਂ 20 ਹਜ਼ਾਰ ਦੀ ਲੀਡ ਨਾਲ ਉੱਥੋਂ ਬਾਜੀ ਮਾਰਨਗੇ।
ਦਿਨ ਰਾਤ ਦੀਆਂ ਮੀਟਿੰਗਾਂ, ਇੰਨਾ ਕੀ ਕੋਈ ਡਰ ਸੀ ਆਮ ਆਦਮੀ ਪਾਰਟੀ ਨੂੰ, ਖਤਰਾ ਸੀ ਕਿ ਸ਼ੀਤਲ ਅੰਗੁਰਾਲ ਕਿਤੇ ਬੀਜੇਪੀ 'ਚ ਜਾ ਕੇ ਉਹ ਨਾ ਜਿੱਤ ਜਾਣ?
ਮੁੱਖ ਮੰਤਰੀ ਸਾਹਿਬ ਉੱਥੇ ਬੈਠੇ ਨੇ, 2-2 ਘੰਟੇ, 2 ਘੰਟੇ ਸਵੇਰੇ, 2 ਘੰਟੇ ਰਾਤ ਨੂੰ, 10-10, 15-15 ਹਜ਼ਾਰ ਲੋਕ ਜਾ ਕੇ ਉਹਨਾਂ ਨੂੰ ਮਿਲ ਰਹੇ ਨੇ, ਗਰੁੱਪਾਂ ਦੇ ਵਿੱਚ ਜਾ ਰਹੇ ਨੇ। ਮੈਡਮ ਡਾਕਟਰ ਗੁਰਪ੍ਰੀਤ ਕੌਰ ਉੱਥੇ ਬੈਠੇ ਨੇ, ਲੱਕ ਤੋੜ ਮਿਹਨਤ ਕਰ ਰਹੇ ਨੇ ਸੀਟ ਦੇ ਲਈ। ਸੋ ਇਹਦਾ ਸਿਹਰਾ ਮੁੱਖ ਮੰਤਰੀ ਪੰਜਾਬ ਨੂੰ, ਭਗਵੰਤ ਸਿੰਘ ਮਾਨ ਨੂੰ ਜ਼ਰੂਰ ਜਾਊਗਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਜਲੰਧਰ ਜਿਮਨੀ ਚੋਣ ਹੋਣੀ ਆ, ਜਿਮਨੀ ਚੋਣ ਦਾ ਅੱਜ ਚੋਣ ਪ੍ਰਚਾਰ ਸੀ ਜਿਹੜਾ ਉਹ ਖਤਮ ਹੋ ਚੁੱਕਿਆ ਅਤੇ ਲਗਾਤਾਰ ਸਾਰੀਆਂ ਪਾਰਟੀਆਂ, ਆਮ ਆਦਮੀ ਪਾਰਟੀ ਤੋਂ ਸੀਐਮ ਭਗਵੰਤ ਸਿੰਘ ਮਾਨ ਲਗਾਤਾਰ ਉੱਥੇ ਹੀ ਉਹਨਾਂ ਨੇ ਕਰ ਲਿਆ ਸੀ, ਉੱਥੇ ਹੀ ਪੂਰੇ ਡਟ ਗਏ ਸਨ ਤੇ ਪੂਰਾ ਚੋਣ ਪ੍ਰਚਾਰ ਕੀਤਾ, ਦਿਨ ਰਾਤ ਚੋਣ ਪ੍ਰਚਾਰ ਚੱਲਿਆ। ਬੀਜੇਪੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਆ, ਕਾਂਗਰਸ ਆ, ਲਗਾਤਾਰ ਜ਼ੋਰ ਨਾਲ ਪ੍ਰਚਾਰ ਕੀਤਾ ਗਿਆ। ਅਤੇ ਜੇ ਗੱਲਬਾਤ ਕਰੀਏ ਆਮ ਆਦਮੀ ਪਾਰਟੀ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੌਜੂਦਾ ਸਰਕਾਰ ਵੀ ਪੂਰੀ ਡਟੀ ਰਹੀ, ਕਿਉਂਕਿ ਸ਼ੀਤਲ ਅੰਗੁਰਾਲ ਉਹਨਾਂ ਦੇ ਐਮਐਲਏ ਸਨ, ਪਹਿਲਾਂ ਜਿੱਤੇ ਹੋਏ ਸੀ, ਉਸ ਤੋਂ ਬਾਅਦ ਅਸਤੀਫਾ ਦਿੱਤਾ, ਅਸਤੀਫੇ ਤੋਂ ਬਾਅਦ ਹੁਣ ਸ਼ੀਤਲ ਅੰਗੁਰਾਲ ਬੀਜੇਪੀ ਤੋਂ ਚੋਣ ਲੜ ਰਹੇ ਨੇ ਅਤੇ ਮਹਿੰਦਰ ਭਗਤ ਨੇ ਜਿਹੜੇ ਪਹਿਲਾਂ ਬੀਜੇਪੀ ਤੋਂ ਚੋਣ ਲੜੇ ਹੋਏ ਨੇ, ਉਹ ਆਮ ਆਦਮੀ ਪਾਰਟੀ ਤੋਂ ਚੋਣ ਲੜ ਰਹੇ ਨੇ। ਸੋ ਲਗਾਤਾਰ ਜਿਹੜਾ ਚੋਣ ਪ੍ਰਚਾਰ ਆ ਉਹ ਚੱਲ ਰਿਹਾ ਸੀ, ਅੱਜ ਖਤਮ ਹੋ ਚੁੱਕਿਆ। ਹੁਣ 10 ਜੁਲਾਈ ਨੂੰ ਵੋਟਾਂ ਪੈਣੀਆਂ ਨੇ। ਵੋਟਾਂ ਪੈਣ ਤੋਂ ਬਾਅਦ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਦਾ ਐਮਐਲਏ ਬਣੇਗਾ, ਕਿਉਂਕਿ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਕਾਂਗਰਸ ਪਾਰਟੀ ਤੋਂ ਬੀਬਾ ਸੁਰਿੰਦਰ ਕੌਰ ਉਹ ਉਮੀਦਵਾਰ ਨੇ ਜਲੰਧਰ ਪੱਛਮੀ ਤੋਂ। ਸੋ ਜਿਮਨੀ ਚੋਣ ਹੋਣੀ ਆ, ਲਗਾਤਾਰ ਚੋਣ ਪ੍ਰਚਾਰ ਜਾਰੀ ਸੀ ਜੋ ਅੱਜ ਖਤਮ ਹੋ ਚੁੱਕਿਆ ਤੇ ਹੁਣ VOTING ਤੇ ਜ਼ੋਰ ਲਾਇਆ ਜਾਵੇਗਾ। 10 ਜੁਲਾਈ ਨੂੰ ਵੋਟਾਂ ਪੈਣਗੀਆਂ ਤੇ ਉਸ ਤੋਂ ਬਾਅਦ ਨਤੀਜੇ ਆਉਣਗੇ। ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਜ਼ਿਲ੍ਹੇ ਦੇ ਆਗੂ ਨੇ ਗੁਰਪ੍ਰੀਤ ਸਿੰਘ ਫੌਜੀ ਆਲੋਅਰਖ ਸਾਡੇ ਨਾਲ ਮੌਜੂਦ ਨੇ, ਜੋ ਚੋਣ ਪ੍ਰਚਾਰ ਕਰਕੇ ਆਏ ਨੇ, ਉੱਥੇ ਚੋਣ ਪ੍ਰਚਾਰ ਕੀਤਾ ਤੇ ਅੱਜ ਚੋਣ ਪ੍ਰਚਾਰ ਖਤਮ ਹੋਇਆ ਤੇ ਹੁਣ ਉਹ ਵਾਪਸੀ ਕੀਤੀ ਉਹਨਾਂ ਨੇ, ਸਾਡੇ ਨਾਲ ਮੌਜੂਦ ਨੇ। ਗੁਰਪ੍ਰੀਤ ਜੀ, ਕਿਵੇਂ ਰਿਹਾ ਚੋਣ ਪ੍ਰਚਾਰ? ਜਿਮਨੀ ਚੋਣ ਦੇ ਨਤੀਜੇ ਕਿਸ ਤਰ੍ਹਾਂ ਦੇ ਆਉਣਗੇ, ਕੀ ਅਨੁਮਾਨ ਲੱਗਦਾ ਤੁਹਾਡਾ?
ਦੇਖੋ, ਜਿਮਨੀ ਚੋਣ ਦੇ ਨਤੀਜੇ ਜੇ ਮੈਂ ਕਹਾਂ, ਜਿਹੜੀ ਹੁਣੇ ਪਿੱਛੇ ਮੈਂਬਰ ਪਾਰਲੀਮੈਂਟ ਦੀ ਚੋਣ ਹੋ ਕੇ ਹਟੀ ਹੈ, ਜੇ ਆਪਾਂ ਉਹ ਅੰਕੜਿਆਂ ਦੀ ਤੁਲਨਾ ਕਰਾਂਗੇ ਤਾਂ ਉਹ ਅੰਕੜਿਆਂ ਦੇ ਬਿਲਕੁਲ ਉਲਟ ਆਉਣਗੇ, ਕਿਉਂਕਿ ਜਲੰਧਰ ਨੇ ਉੱਥੋਂ ਚੰਨੀ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਲੋਕ ਸਭਾ ਦੇ ਵਿੱਚ ਭੇਜਿਆ। ਪਰ ਜੇ ਅੱਜ ਦੇ ਹਾਲਾਤਾਂ ਦੀ ਗੱਲ ਕਰਾਂ ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨੇ ਸਾਡੇ ਉਮੀਦਵਾਰ ਮਹਿੰਦਰ ਭਗਤ ਜੀ। ਮੈਂ ਸਮਝਦਾ ਵੀ ਘੱਟੋ ਘੱਟ 15 ਤੋਂ 20 ਹਜ਼ਾਰ ਦੀ ਲੀਡ ਨਾਲ ਉੱਥੋਂ ਬਾਜੀ ਮਾਰਨਗੇ।
ਪਰ ਜੇ ਦੇਖਿਆ ਜਾਵੇ ਆਮ ਆਦਮੀ ਪਾਰਟੀ ਤੋਂ ਪੂਰੀ ਪਾਰਟੀ ਪੱਬਾਂ ਭਾਰ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਪਹੁੰਚੇ, ਉੱਥੇ ਹੀ ਰਿਹਾਇਸ਼ ਕਰ ਲਈ ਉਹਨਾਂ ਨੇ ਉਨੇ ਦਿਨ, ਦਿਨ ਰਾਤ ਦੀਆਂ ਮੀਟਿੰਗਾਂ, ਇੰਨਾ ਕੀ ਕੋਈ ਡਰ ਸੀ ਆਮ ਆਦਮੀ ਪਾਰਟੀ ਨੂੰ, ਖਤਰਾ ਸੀ ਕਿ ਸ਼ੀਤਲ ਅੰਗੁਰਾਲ ਕਿਤੇ ਬੀਜੇਪੀ 'ਚ ਜਾ ਕੇ ਉਹ ਨਾ ਜਿੱਤ ਜਾਣ?
ਦੇਖੋ, ਇਹੋ ਜਿਹਾ ਕੋਈ ਡਰ ਵਾਲੀ ਕੋਈ ਗੱਲ ਨਹੀਂ ਸੀਗੀ ਵੀ ਕੋਈ ਡਰ ਸੀ। ਇੱਕ ਮੈਂ ਹੁਣੇ ਜਿਵੇਂ ਤੁਹਾਡੇ ਨਾਲ ਗੱਲ ਹੋਈ ਹੈ, 8-10 ਦਿਨ ਪਹਿਲਾਂ ਆ ਸਾਰਾ ਪ੍ਰਚਾਰ 'ਚ ਹੀ ਰਹੇ ਹਾਂ ਜਲੰਧਰ ਵੈਸਟ ਦੇ ਵਿੱਚ, ਤਾਂ ਸੀਐਮ ਸਾਹਿਬ ਨੇ ਖੁਦ ਆਪਣੇ ਇੱਕ ਸਟੇਜ ਤੋਂ ਇੱਕ ਬਿਆਨ ਦੇ ਵਿੱਚ ਕਿਹਾ ਕਿ ਮੈਂ ਸੋਚ ਰਿਹਾ ਸੀ ਵੀ ਕਿਵੇਂ ਮਾਝੇ ਤੇ ਦੁਆਬੇ ਨੂੰ ਕਵਰ ਕੀਤਾ ਜਾਵੇ, ਕਿਵੇਂ ਮਾਝੇ ਤੇ ਦੁਆਬੇ 'ਚ ਜਿਹੜਾ ਕਿਤੇ ਕੋਈ ਸਾਡਾ ਜਿਹੜਾ ਮਾਹੌਲ ਹੈ ਉਹਨੂੰ ਕਿਸ ਤਰ੍ਹਾਂ ਹੋਰ ਉੱਪਰ ਤੱਕ ਲਿਜਾਇਆ ਜਾਵੇ, ਸਿਖਰਾਂ ਤੱਕ ਲੈ ਕੇ ਜਾਇਆ ਜਾਵੇ, ਵੀ ਉਹ ਮਾਹੌਲ ਨੂੰ ਬਣਾਇਆ ਜਾਵੇ। ਤਾਂ ਉਹ ਇਹ ਆ ਜਿਹੜੀ ਜਿਮਨੀ ਚੋਣ ਹੈ ਆ ਗਈ, ਇਹਨੇ ਬਾਕਾਇਦਾ ਸਾਡੇ ਰਸਤੇ ਵੀ ਤੈਅ ਕਰਤੇ ਤੇ ਇੱਕ ਰਸਤਾ ਵੀ ਦਿਖਾਤਾ। ਤਾਂ ਉਸੇ ਦਿਨ ਦਾ ਜਦੋਂ ਜਿਮਨੀ ਚੋਣ ਦਾ ਐਲਾਨ ਹੋਇਆ ਸੀ, ਸੀਐਮ ਸਾਹਿਬ ਨੇ ਆਪਣਾ ਉੱਥੇ ਘਰ ਕਿਰਾਏ ਤੇ ਲੈ ਕੇ ਆਪਣੇ ਉੱਥੇ ਪੱਕੇ ਪੂਰਨ ਤੌਰ ਤੇ ਡੇਰੇ ਲਾਤੇ ਨੇ ਤੇ ਉਹਨਾਂ ਨੇ ਆਪਣੀਆਂ ਸਟੇਜਾਂ ਤੋਂ ਐਲਾਨ ਕਰਤਾ ਕਿ ਮੈਂ 2 ਤੋਂ 3 ਦਿਨ ਮਾਝੇ ਤੇ ਦੁਆਬੇ ਦੇ ਲਈ ਜਲੰਧਰ ਦੇ ਵਿੱਚ ਕੱਢਿਆ ਕਰੂੰਗਾ, ਚਾਹੇ ਮੈਂ ਬੈਠਾ, ਚਾਹੇ ਕੋਈ ਮੇਰੇ ਪਰਿਵਾਰ ਦਾ ਮੈਂਬਰ ਹੋਰ ਹਾਜ਼ਰੀ ਦੇਵੇ, ਐਜ਼ ਏ ਸੀਐਮ ਦੀ ਡਿਊਟੀ ਉੱਥੇ ਹਾਜ਼ਰੀ ਲੱਗਿਆ ਕਰੂਗੀ। ਲੋਕਾਂ ਨੂੰ, ਮਾਝੇ ਤੇ ਦੁਆਬੇ ਵਾਲਿਆਂ ਨੂੰ, ਜਿਹੜੇ ਕਿਤੇ ਆਮ ਆਦਮੀ ਪਾਰਟੀ ਦੇ ਅਜੇ ਇੱਕ ਇਹ ਹੁੰਦਾ ਨਾ ਵੀ ਮਾਲਵਾ ਬਹੁਤ ਦੂਰ ਹੈ, ਸ਼ਾਇਦ ਐਂ ਲੱਗਦਾ ਵੀ ਐਤਕੀ ਆਪਾਂ ਨੇ ਸੰਗਰੂਰ ਤੋਂ ਵੀ ਦੇਖਿਆ, ਫਿਰ ਮਾਲਵੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਪਹਿਲਾਂ ਸੰਗਰੂਰ ਤੋਂ ਹਨੇਰੀ ਹੁੰਦੀ ਸੀ, ਉਸੇ ਲੀਡ ਦੇ ਮੁਤਾਬਕ ਮੀਤ ਹੇਰ ਜੀ ਜੇਤੂ ਰਹੇ ਨੇ। ਤਾਂ ਮਾਝੇ ਦੁਆਬੇ 'ਚ ਐਂ ਲੱਗਦਾ ਲੋਕਾਂ ਨੂੰ ਵੀ ਸਾਡੇ ਜਿਹੜੇ ਲੀਡਰ ਨੇ, ਜਿਹੜਾ ਸਾਨੂੰ ਲੀਡਰ ਚਾਹੀਦਾ ਉਹ ਸਾਡੇ ਤੋਂ ਬਹੁਤ ਦੂਰ ਬੈਠਾ ਹੈ। ਤਾਂ ਸੀਐਮ ਸਾਹਿਬ ਦਾ ਇਹ ਬਹੁਤ ਸ਼ਲਾਘਾਯੋਗ ਫੈਸਲਾ ਹੈ ਜਿਹੜਾ ਉੱਥੇ ਆਪਣੇ ਆਪ ਨੂੰ ਆਪ ਡੇਰਾ ਲਾਇਆ। ਤਾਂ ਮੈਂ ਸਮਝਦਾ ਉੱਥੋਂ ਦੇ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਜਾਂ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਉੱਥੋਂ ਦੇ, ਤਾਂ ਉਹਨਾਂ ਨੂੰ ਵੀ ਤਾਕਤ ਮਿਲੂਗੀ।
ਬਿਲਕੁਲ। ਗੁਰਪ੍ਰੀਤ ਜੀ, ਤੁਸੀਂ ਕਿਵੇਂ ਦੇਖਦੇ ਹੋ, ਮਹਿੰਦਰ ਭਗਤ ਨੇ ਉਹ ਪਹਿਲਾਂ ਬੀਜੇਪੀ ਤੋਂ ਚੋਣ ਲੜੇ ਹੋਏ ਨੇ, ਸ਼ੀਤਲ ਅੰਗੁਰਾਲ ਨੇ ਪਹਿਲਾਂ ਆਮ ਆਦਮੀ ਪਾਰਟੀ ਤੋਂ ਚੋਣ ਲੜੇ, ਜਿੱਤੇ, ਐਮਐਲਏ ਬਣੇ, ਫਿਰ ਅਸਤੀਫਾ ਦਿੱਤਾ। ਕੀ ਲੱਗਦਾ ਲੋਕ ਕਨਫਿਊਜ਼ ਨਹੀਂ ਹੋਣਗੇ ਕਿ ਅਸੀਂ ਸ਼ੀਤਲ ਅੰਗੁਰਾਲ ਇੱਕ ਕੈਂਡੀਡੇਟ ਨਾਲ ਖੜੀਏ ਜਾਂ ਇੱਕ ਪਾਰਟੀ ਨਾਲ ਖੜੀਏ? ਕਿਵੇਂ ਦਾ ਰਹਿਣ ਵਾਲਾ ਕਿ ਕਦੇ ਕੋਈ ਪਾਰਟੀ ਚੋਂ ਕੋਈ ਆਗੂ ਕਿਸੇ ਪਾਰਟੀ ਚਲਿਆ ਜਾਂਦਾ, ਕਿਸੇ ਪਾਰਟੀ ਚਲਿਆ ਜਾਂਦਾ, ਕੀ ਲੱਗਦਾ ਕਿ ਕਨਫਿਊਜ਼ਨ ਤਾਂ ਨਹੀਂ ਹੋਵੇਗੀ ਵੋਟਰਾਂ 'ਚ?
ਦੇਖੋ, ਮੈਨੂੰ ਲੱਗਦਾ ਵੀ ਜਿਹੜਾ ਹੁਣ ਤੱਕ ਚੱਲਦਾ ਸੀ, ਹੁਣ ਤੱਕ ਦੀ ਰਾਜਨੀਤੀ ਚੱਲਦੀ ਸੀ ਜਾਂ ਜਿਹੜੀ ਸਿਆਸਤ ਚੱਲਦੀ ਸੀ, ਲੋਕ ਕਿਤੇ ਨਾ ਕਿਤੇ ਇਹ ਦੇਖ ਕੇ ਚੱਲਦੇ ਸੀ ਵੀ ਫਲਾਣੀ ਪਾਰਟੀ ਦਾ ਜਾਂ ਆਪਾਂ ਨੇ ਉਹਦੇ ਮੂੰਹ ਨੂੰ ਵੋਟ ਪਾਤੀ ਜਾਂ ਉਹਦੇ ਮੂੰਹ ਨੂੰ ਵੋਟ ਪਾਤੀ। ਹੁਣ ਲੋਕ ਬੜਾ ਜੱਜਮੈਂਟ ਕਰਨ ਲੱਗੇ ਵੀ ਸਾਡਾ ਆਗੂ ਤੇ ਸਾਡਾ ਨੇਤਾ ਕਿਹੋ ਜਿਹਾ ਹੋਊਗਾ। ਤੇ ਮਹਿੰਦਰ ਭਗਤ ਜੀ ਬੜੇ ਵਧੀਆ ਸਾਫ ਸੁਥਰੇ ਤੇ ਇਹਨਾਂ ਦੇ ਪਰਿਵਾਰ ਚੋਂ ਪਹਿਲਾਂ ਚੁੰਨੀ ਲਾਲ ਜੀ ਹੁਣੀ ਮੰਤਰੀ ਰਹਿ ਚੁੱਕੇ ਨੇ, ਤਾਂ ਸਾਫ ਸੁਥਰਾ ਪਰਿਵਾਰ ਮੰਨਿਆ ਜਾਂਦਾ। ਤੇ ਸਾਡੇ ਕੋਲੇ ਸਾਡੀ ਪਾਰਟੀ 'ਚ ਸ਼ਾਮਲ ਹੋਏ ਨੇ, ਸਾਡੀ ਪਾਰਟੀ ਨੇ ਟਿਕਟ ਦਿੱਤੀ ਤਾਂ ਬੜੀ ਸੋਚ ਸਮਝ ਕੇ ਦਿੱਤੀ ਹੈ। ਹੁਣ ਇੱਥੇ ਗੱਲ ਇਹ ਵੀ ਆ ਜੂਗੀ ਕਿ ਪਹਿਲਾਂ ਤੁਸੀਂ ਸ਼ੀਤਲ ਅਨੁਰਾਗ ਨੂੰ ਵੀ ਟਿਕਟ ਦਿੱਤੀ ਸੀ, ਕਿ ਉਹ ਸਹੀ ਨਹੀਂ ਸੀਗੇ? ਉਹ ਮੈਂ ਸਮਝਦਾ ਉਹਨਾਂ ਦੇ ਲਈ ਇੱਕ ਬਹੁਤ ਵਧੀਆ ਕੰਮ ਕਰਕੇ ਦਿਖਾਉਣ ਦਾ ਸਮਾਂ ਸੀਗਾ। 5 ਸਾਲ ਉਹ ਆਮ ਆਦਮੀ ਪਾਰਟੀ 'ਚ ਸਰਕਾਰ 'ਚ ਰਹਿ ਕੇ ਕੰਮ ਕਰਕੇ ਦਿਖਾਉਂਦੇ ਤਾਂ ਲੋਕਾਂ ਦੇ ਉੱਥੋਂ ਦੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ। ਤਾਂ ਜਿਹੜਾ ਉਹਨਾਂ ਨੇ ਇਹਨਾਂ ਲੋਕਾਂ ਨੇ ਕੰਮ ਨਹੀਂ ਕੀਤਾ ਨਾ, ਤਾਂ ਸਾਨੂੰ ਉਹ ਜਲੰਧਰ ਵਰਗੀਆਂ ਸੀਟਾਂ ਤੋਂ ਸਾਡੀ ਵੋਟ ਦਾ ਗ੍ਰਾਫ ਡਾਊਨ ਹੋਇਆ। ਕੰਮ ਐਮਐਲਏ ਨੇ ਨਹੀਂ ਕੀਤਾ, ਕੰਮ ਉੱਥੇ ਸ਼ੀਤਲ ਅਨੁਰਾਗ ਨੇ ਨਹੀਂ ਕੀਤਾ, ਭਾਂਡਾ ਭੰਨਿਆ ਆਮ ਆਦਮੀ ਪਾਰਟੀ ਦੇ ਉੱਤੇ। ਤੇ ਲੋਕ ਭਲੀ ਭਾਂਤ ਜਾਣੂ ਨੇ ਕਿ ਜੇ ਐਮਐਲਏ ਹੀ ਇਹਨੇ ਬਣਨਾ ਤਾਂ ਸਰਕਾਰ 'ਚ ਰਹਿ ਕੇ ਕੰਮ ਕਰਦਾ ਕਿ ਵਿਰੋਧੀਆਂ 'ਚ ਜਾ ਕੇ ਕੰਮ ਕਰੂਗਾ? ਸਰਕਾਰ 'ਚ ਰਹਿ ਕੇ ਕੰਮ ਕਰਨਾ ਈਜੀ ਸੀ। ਤਾਂ ਲੋਕ ਉਹਨੂੰ ਕਦੇ ਸ਼ੀਤਲ ਅਨੁਰਾਗ ਨੂੰ ਮੂੰਹ ਨਹੀਂ ਲਾਉਣਗੇ। ਸਮਾਂ ਤੇ ਉਹਦੀ ਗਲਤੀ ਕੀਤੀ ਹੋਈ ਗਲਤੀ ਦਾ ਉਹਨੂੰ ਮੂੰਹ ਤੋੜਵਾਂ ਜਵਾਬ ਦੇਣਗੇ।
ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਚੋਣ ਪ੍ਰਚਾਰ ਕੀਤਾ, ਉੱਥੇ ਮੁਕਾਬਲਾ ਕਿਸ ਪਾਰਟੀ ਨਾਲ ਲੱਗਦਾ? ਬੀਜੇਪੀ ਨਾਲ ਲੱਗਦਾ, ਕਾਂਗਰਸ ਨਾਲ ਲੱਗਦਾ, ਸ਼੍ਰੋਮਣੀ ਅਕਾਲੀ ਦਲ ਨਾਲ ਲੱਗਦਾ, ਕਿਵੇਂ ਕਿਵੇਂ ਦਾ ਰਹਿਣ ਵਾਲਾ?
ਦੇਖੋ ਮਾਝਾ ਸਾਹਿਬ, ਗੱਲ ਜਿਹੜੀ ਮੁਕਾਬਲੇ ਦੀ ਹੈ ਨਾ, ਇੰਨਾ ਜ਼ਰੂਰ ਹੈ ਕਿ ਪਿੱਛੇ ਜੇ ਜਿਹੜੀ ਚੋਣ ਹੋ ਕੇ ਹਟੀ ਹੈ ਉਹ ਕਾਂਗਰਸ ਦੇ ਪੱਖ 'ਚ ਗਈ ਹੈ। ਉੱਥੇ ਦੇ ਜਿਹੜੇ ਸੁਰਿੰਦਰ ਕੌਰ ਜੀ ਨੇ, ਇਹ ਡਿਪਟੀ ਮੇਅਰ ਰਹੇ ਨੇ, ਉੱਥੋਂ ਚੋਣ ਵੀ ਜਿੱਤੇ ਨੇ। ਤਾਂ ਮੈਨੂੰ ਜਿੰਨਾ ਕੁ ਮੈਂ ਰਹਿ ਕੇ ਉੱਥੇ ਕੰਮ ਕੀਤਾ, ਤਾਂ ਜ਼ਰੂਰ ਕਾਂਗਰਸ ਨਾਲ ਹੋ ਸਕਦਾ ਮੁਕਾਬਲਾ, ਬਟ ਜਿਹੜੀ ਬਾਜੀ ਹੈ ਉਹ ਵੱਡੀ ਲੀਡ ਨਾਲ ਜਿੱਤਾਂਗੇ। ਜ਼ਰੂਰ ਉਹ 2 ਨੰਬਰ ਤੇ ਆ ਸਕਦੇ ਨੇ, ਪਰ ਬਾਜੀ ਵੱਡੀ ਲੀਡ ਨਾਲ ਜਿੱਤੀ ਜਾਊਗੀ। ਇਹਦਾ ਕਾਰਨ ਵੀ ਹੈ, ਮੁੱਖ ਮੰਤਰੀ ਸਾਹਿਬ ਉੱਥੇ ਬੈਠੇ ਨੇ, 2-2 ਘੰਟੇ, 2 ਘੰਟੇ ਸਵੇਰੇ, 2 ਘੰਟੇ ਰਾਤ ਨੂੰ, 10-10, 15-15 ਹਜ਼ਾਰ ਲੋਕ ਜਾ ਕੇ ਉਹਨਾਂ ਨੂੰ ਮਿਲ ਰਹੇ ਨੇ, ਗਰੁੱਪਾਂ ਦੇ ਵਿੱਚ ਜਾ ਰਹੇ ਨੇ। ਮੈਡਮ ਡਾਕਟਰ ਗੁਰਪ੍ਰੀਤ ਕੌਰ ਉੱਥੇ ਬੈਠੇ ਨੇ, ਲੱਕ ਤੋੜ ਮਿਹਨਤ ਕਰ ਰਹੇ ਨੇ ਸੀਟ ਦੇ ਲਈ। ਸੋ ਇਹਦਾ ਸਿਹਰਾ ਮੁੱਖ ਮੰਤਰੀ ਪੰਜਾਬ ਨੂੰ ਭਗਵੰਤ ਸਿੰਘ ਮਾਨ ਨੂੰ ਜ਼ਰੂਰ ਜਾਊਗਾ।
ਬਿਲਕੁਲ, ਪਰ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ 'ਚ ਕਿਉਂ ਜਲੰਧਰ ਦੇ ਲੋਕ ਕਿਉਂ ਨਿਰਾਸ਼ ਹੋਏ? ਕੀ ਲੱਗਦਾ ਤੁਹਾਨੂੰ, ਕਿਉਂ ਉਹਨਾਂ ਨੇ ਉਦੋਂ ਵੋਟ ਆਮ ਆਦਮੀ ਪਾਰਟੀ ਨੂੰ ਨਹੀਂ ਪਾਈ, ਕਾਂਗਰਸ ਪਾਰਟੀ ਨੂੰ ਪਾਈ ਤੇ ਚਰਨਜੀਤ ਸਿੰਘ ਚੰਨੀ ਜਿਤਾਏ?
ਦੇਖੋ, ਬੜਾ ਵੱਡਾ ਸਵਾਲ ਹੈ ਇਹ ਕਿ ਚਰਨਜੀਤ ਸਿੰਘ ਚੰਨੀ ਜਿਤਾਏ। ਸਾਡੇ ਲਈ ਵੀ, ਪਹਿਲਾਂ ਵੀ ਆਪਾਂ ਇੱਕ ਦੋ ਵਾਰੀ ਗੱਲ ਕਰ ਚੁੱਕੇ ਹਾਂ, ਸਾਡੇ ਲਈ ਵੀ ਇਹ ਹੈਰਾਨੀਜਨਕ ਗੱਲ ਹੈ। ਸਾਨੂੰ ਆਸ ਨਹੀਂ ਸੀ ਵੀ ਅਸੀਂ ਇੱਥੇ ਰੁਕ ਜਾਂਗੇ। ਸ਼ਾਇਦ ਕੋਈ ਸਾਡੇ ਕੰਮਾਂ 'ਚ ਕਮੀ ਰਹਿ ਗਈ ਹੋਊਗੀ, ਸਾਨੂੰ ਹੋਰ ਤਕੜੇ ਹੋ ਕੇ ਕੰਮ ਕਰਨਾ ਪਊਗਾ। ਜਿਵੇਂ ਕਿ ਜਿਹੋ ਜਿਹਾ ਫੈਸਲਾ ਹੁਣ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਰਹਿ ਕੇ ਕੰਮ ਕਰਨ ਦਾ ਕੀਤਾ, ਮਾਝੇ ਦੁਆਬੇ ਨੂੰ ਅਸੀਂ ਕਵਰ ਕਰਾਂਗੇ। ਹੋ ਸਕਦਾ ਉਹਨਾਂ ਲੋਕਾਂ ਨੂੰ ਲੱਗਿਆ ਹੋਵੇ ਵੀ ਸਾਡੇ ਤੋਂ ਵੋਟ ਲੈ ਕੇ ਸਾਡੇ ਤੋਂ ਬਹੁਤ ਦੂਰ ਚਲੇ ਗਏ, ਤੇ ਸ਼ੀਤਲ ਅਨੁਰਾਗ ਵਰਗੇ ਜਿਹੜੇ ਠੱਗੀਆਂ ਮਾਰਨਾ ਚਾਹੁੰਦੇ ਸੀ, ਉਹਨਾਂ ਨੇ ਲੋਕਾਂ ਦਾ ਕੰਮ ਤਾਂ ਨਹੀਂ ਕੀਤਾ, ਪਰ ਉਹਨਾਂ ਨੂੰ ਖਾਣ ਨੂੰ ਵੀ ਕੁਝ ਨਹੀਂ ਮਿਲਿਆ, ਛੱਡ ਕੇ ਵੀ ਭੱਜ ਗਏ। ਤਾਂ ਇਹਨਾਂ ਲੋਕਾਂ ਦੀ ਵੀ ਬਦੌਲਤ ਸਾਨੂੰ ਇਹ ਦਿਨ ਦੇਖਣੇ ਪਏ ਨੇ।
ਬਿਲਕੁਲ, ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਉਹ ਸੀਟ ਤੇ ਜਿਮਨੀ ਚੋਣ 'ਚ ਕਿਵੇਂ ਦਾ ਰਹਿਣ ਵਾਲਾ?
ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਦੀਆਂ ਤਾਂ ਤੁਸੀਂ ਟੀਵੀ 'ਚ ਖਬਰਾਂ ਸੁਣ ਹੀ ਲਈਆਂ ਹੋਣਗੀਆਂ, ਪੇਪਰਾਂ 'ਚ ਸੁਰਖੀਆਂ ਤੇ ਰਹੀਆਂ ਨੇ। ਬੀਬਾ ਜੀ ਜ਼ਰੂਰ ਸ਼ਾਮਲ ਵੀ ਕਰ ਲਏ ਸੀ ਅਸੀਂ, ਆਮ ਆਦਮੀ ਪਾਰਟੀ 'ਚ ਆ ਗਏ ਸੀ, ਪਰ ਫਿਰ ਉਹ ਜਿਵੇਂ ਪੁਰਾਣੇ ਫਿਰ ਨਿਕਲੇ ਆਉਂਦੀਆਂ ਨੇ ਉਹਨਾਂ ਦੇ ਕਿ, ਪਰ ਇੱਕ ਗੱਲ ਆ ਜਾਂਦੀ ਹੈ ਵੀ ਇਮਾਨਦਾਰ ਬੰਦੇ ਨਾਲ ਕੰਮ ਕਰਨਾ ਬਹੁਤ ਔਖਾ ਹੈ। ਉਹ ਜਿਹੜੀਆਂ ਕਿਤੇ ਮੰਗਾਂ ਹੁੰਦੀਆਂ ਨੇ, ਡਿਮਾਂਡਾਂ ਹੁੰਦੀਆਂ ਨੇ, ਪਾਰਟੀ ਚਾਹੁੰਦੀ ਹੈ ਵੀ ਜੇ ਕਿਸੇ ਨੇ ਕੰਮ ਕਰਨਾ ਤਾਂ ਇੱਥੇ ਤਲੀ ਤੇ ਰੱਖ ਕੇ ਆ ਜਾਓ ਸਿਰ, ਜੇ ਕੰਮ ਕਰਨਾ ਤਾਂ ਮਤਲਬ ਇਹ ਸੋਚ ਕੇ ਆ ਜਾਓ ਵੀ ਮੇਰਾ ਇਹ 'ਚ ਮੈਂ ਕੁਛ ਨਹੀਂ ਲੈਣਾ ਹੈਗਾ, ਮੈਂ ਤਾਂ ਪੰਜਾਬ ਦੇ ਲਈ ਕੰਮ ਕਰਨ ਆਇਆ। ਜੇ ਕੋਈ ਇਹ ਵਾਅਦੇ ਤੇ ਨਾਲ ਖੜਦਾ ਤਾਂ ਖੜੇ, ਨਹੀਂ ਉਹ ਜਾਂਦਾ ਤਾਂ ਜਾਵੇ।
ਠੀਕ ਹੈ, ਯਾਨੀ ਕਿ ਨਤੀਜੇ ਹੁਣ ਤੁਸੀਂ ਕਹਿੰਦੇ ਹੋ ਕਿ ਪੋਜ਼ਿਟਿਵ ਨੇ ਆਮ ਆਦਮੀ ਪਾਰਟੀ ਲਈ, ਕਿੰਨੇ ਕੁ ਫਰਕ ਨਾਲ ਕੀ ਲੱਗਦਾ?
ਦੇਖੋ, ਪੋਜ਼ਿਟਿਵ ਨਤੀਜੇ ਮੈਂ ਫਿਰ ਗੱਲਾਂ ਉੱਥੇ ਹੀ ਆਈ ਜਾਂਦੀਆਂ ਨੇ ਵਾਰ-ਵਾਰ। ਕਹਿੰਦੇ ਨੇ ਵੀ ਜਰਨਲ ਦੇ ਨਾਂ ਤੇ ਚੋਣ ਜਿੱਤੀ ਜਾਂਦੀ ਹੈ, ਜਰਨਲ ਸਾਡਾ ਤਾਕਤਵਰ ਹੈ। ਕਾਰਨ ਮੈਂ ਤੁਹਾਨੂੰ ਮਾਝਾ ਸਾਹਿਬ ਇੱਕ ਗੱਲ ਇੱਥੇ ਹੋਰ ਬਹੁਤ ਵੱਡੀ ਕਰਨੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਦੀ ਸਾਲਗਿਰਾ ਮੈਰਿਜ ਐਨੀਵਰਸਰੀ ਲੰਘੀ ਹੈ, ਹੈ ਨਾ? ਆਪਾਂ ਸਾਰਿਆਂ ਨੇ ਦੇਖਿਆ, ਵਧਾਈਆਂ ਵੀ ਦਿੱਤੀਆਂ ਨੇ ਸੋਸ਼ਲ ਮੀਡੀਆ ਤੇ ਲੋਕਾਂ ਨੇ, Facebook ਤੇ, ਹੈ ਨਾ, ਟੀਵੀ ਤੇ ਵੀ ਖਬਰਾਂ ਚੱਲੀਆਂ ਨੇ। ਜਿਹੜੇ ਪੁਰਾਣੇ ਮੁੱਖ ਮੰਤਰੀ ਸੀਗੇ ਜਾਂ ਜਿਹੜੇ ਰਵਾਇਤੀ ਪਾਰਟੀਆਂ ਦੇ ਮੁੱਖ ਮੰਤਰੀ ਜਾਂ ਮੰਤਰੀ ਵੀ ਕਹਿ ਦਾਂ ਜਾਂ ਮੈਂ ਐਮਐਲਏ ਵੀ ਕਹਿ ਦਾਂ, ਤਾਂ ਉਹ ਇਸ ਦਿਨ ਦਾ ਬਹਾਨਾ ਲੈ ਕੇ ਜਾਂ ਤਾਂ ਕਿਤੇ ਸ਼੍ਰੀਨਗਰ ਜਾਂ ਹਿਮਾਚਲ ਜਾਂ ਕਿਤੇ ਬਾਹਰਲੇ ਦੇਸ਼ਾਂ 'ਚ ਜਾਂ 7 ਸਟਾਰ 'ਚ ਜਾਂ 5 ਸਟਾਰਾਂ ਦਾ ਆਨੰਦ ਮਾਣਦੇ ਸੀ ਮੈਰਿਜ ਐਨੀਵਰਸਰੀ ਦਾ ਆਪਣੀ ਦਾ। ਤਾਂ ਮੁੱਖ ਮੰਤਰੀ ਪੰਜਾਬ ਉਹ ਗਲੀਆਂ 'ਚ 45 ਨੰਬਰ ਵਾਰਡ ਦੇ ਵਿੱਚ ਰੈਲੀ ਕਰ ਰਹੇ ਸੀ, ਸੰਬੋਧਨ ਕਰ ਰਹੇ ਸੀ, ਸਵੇਰੇ ਲੋਕਾਂ ਨੂੰ ਮਿਲ ਰਹੇ ਸੀ। ਜੇ ਉਹਨਾਂ ਦੀ ਮੈਡਮ ਦੀ ਗੱਲ ਕਰੀਏ, ਡਾਕਟਰ ਗੁਰਪ੍ਰੀਤ ਕੌਰ ਮਾਨ ਦੀ ਗੱਲ ਕਰੀਏ, ਤਾਂ ਉਹ 78 ਨੰਬਰ ਵਾਰਡ 'ਚ ਮੀਟਿੰਗ ਕਰ ਰਹੇ ਸੀ, ਲੋਕ ਉਹਨਾਂ ਦੇ ਕੇਕ ਕੱਟ ਰਹੇ ਸੀ। ਸੋ ਇਹ ਮਿਹਨਤਾਂ ਕਿਹੜੇ ਪਹਿਲਾਂ ਮੁੱਖ ਮੰਤਰੀਆਂ ਨੇ ਕੀਤੀਆਂ ਨੇ, ਕਿਹੜੇ ਲੋਕਾਂ ਦੇ ਵਿੱਚ ਗਏ ਨੇ, ਕਿਹਨਾਂ ਨੇ ਜਾ ਕੇ, ਕਿਹੜੇ ਮੁੱਖ ਮੰਤਰੀਆਂ ਨੇ ਗਲੀਆਂ 'ਚ ਜਾ ਕੇ, ਮੈਂ ਤਾਂ ਇਹੀ ਕਹੂੰਗਾ ਵੀ ਪ੍ਰੋਟੋਕਾਲ ਦੀ ਸਿਕਿਉਰਿਟੀ ਨੂੰ ਸਿੱਕੇ ਟੰਗਦੇ ਹੋਏ ਉਹ ਗਲੀਆਂ ਦੇ ਵਿੱਚ ਜਿੱਥੇ 100-100 ਬੰਦੇ ਦੀ ਖੜ੍ਹਨ ਨੂੰ ਜਗ੍ਹਾ ਨਹੀਂ ਹੈਗੀ, ਉੱਥੇ ਮੁੱਖ ਮੰਤਰੀ ਸਾਹਿਬ ਨੇ ਸਟੇਜਾਂ ਲਾ ਕੇ ਲੋਕਾਂ ਨਾਲ ਆਪਣਾ ਜਿਹੜਾ ਵਿਊ ਹੈ, ਜਿਹੜੇ ਆਪਣੇ ਇਰਾਦੇ ਨੇ, ਉਹ ਸਪਸ਼ਟ ਕੀਤੇ ਨੇ, ਤਾਂ ਲੋਕ ਸਾਥ ਦੇਣਗੇ ਜੀ।
ਬਿਲਕੁਲ ਜੀ, ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦਾ ਇਹੀ ਕਹਿਣਾ ਕਿ ਜਲੰਧਰ ਦੀ ਜਿਮਨੀ ਚੋਣ ਆ ਉਹ ਆਮ ਆਦਮੀ ਪਾਰਟੀ ਜਿੱਤੂਗੀ। ਕਿਉਂ ਜਿੱਤੂਗੀ? ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਉੱਥੇ ਡਟੇ ਰਹੇ ਨੇ ਕਿ ਸਾਡਾ ਜਰਨਲ ਆ। ਉਹਨਾਂ ਨੇ ਪੂਰੀ ਕੰਪੇਨ ਕੀਤੀ, ਪੂਰਾ ਪ੍ਰਚਾਰ ਕੀਤਾ, ਕਿਉਂਕਿ ਪਹਿਲਾਂ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਜਿੱਤੇ ਨੇ, ਮੈਂਬਰ ਪਾਰਲੀਮੈਂਟ ਬਣੇ ਨੇ। ਸੋ ਉਸ ਤੋਂ ਬਾਅਦ ਹੁਣ ਵੱਡਾ ਇੱਕ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਆਮ ਆਦਮੀ ਪਾਰਟੀ ਕਿੰਨੀ ਕੁ ਵੱਡੀ ਜਿੱਤ ਦਰਜ ਕਰਦੀ ਹੈ, ਜਿੱਤੇਗੀ ਜਾਂ ਨਹੀਂ ਜਿੱਤੇਗੀ ਇਹ ਚੋਣ ਨਤੀਜਿਆਂ ਨੇ ਦੱਸਣਾ। ਪਰ ਚੋਣ ਪ੍ਰਚਾਰ 'ਚ ਆਮ ਆਦਮੀ ਪਾਰਟੀ ਨੇ ਪੂਰੇ ਪੱਬਾਂ ਭਾਰ ਹੋ ਕੇ ਇਹ ਪ੍ਰਚਾਰ ਕੀਤਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.